ਨਮਸਤੇ। ਤੁਹਾਨੂੰ ਅੱਜ ਘਰ ਦੀ ਇੱਕ ਐਸੀ ਦਿਸ਼ਾ ਬਾਰੇ ਦੱਸਣ ਜਾ ਰਹੀ ਹਾਂ ਜੋ ਕਿ ਘਰ ਵਾਸਤੇ ਬਹੁਤ ਵਧੀਆ ਨਹੀਂ ਹੁੰਦੀ। ਜਿਵੇਂ ਨਾ ਸੀਵਰੇਜ ਜਾਂ ਖੂਹ ਦੇ ਵਿੱਚ ਜੋ ਗਿਆ ਸੋ ਗਿਆ, ਇਸ ਦਿਸ਼ਾ ਦਾ ਇਹੀ ਹਾਲ ਹੁੰਦਾ। ਜੇ ਘਰ ਇਸ ਦਿਸ਼ਾ ਦੇ ਵਿੱਚ ਬੱਚਿਆਂ ਦਾ ਬੈੱਡਰੂਮ ਹੋਵੇ ਤਾਂ ਬੱਚੇ ਜ਼ਰੂਰ ਵਿਗੜਨਗੇ ਹੀ ਵਿਗੜਨਗੇ, ਉਹਨਾਂ ਦਾ ਮਨ ਪੜ੍ਹਾਈ ਵਿੱਚ ਵੀ ਨਹੀਂ ਲੱਗੇਗਾ। ਜੇ ਘਰ ਘਰ ਦੇ ਦੂਸਰੇ ਮੈਂਬਰ ਇਸ ਦਿਸ਼ਾ ਦੇ ਵਿੱਚ ਸੌਣਗੇ, ਉਹਨਾਂ ਦੀ ਲਾਈਫ ਦੇ ਵਿੱਚ ਜਿਹੜਾ ਸੰਘਰਸ਼ ਵਧੇਗਾ ਹੀ ਵਧੇਗਾ, ਬਿਮਾਰੀਆਂ ਵਧਣਗੀਆਂ, ਘਾਟੇ ਵਧਣਗੇ, ਜੀਵਨ ਦੇ ਵਿੱਚ ਕੋਈ ਵੀ ਚੀਜ਼ ਆਸਾਨੀ ਦੇ ਨਾਲ ਨਹੀਂ ਮਿਲੇਗੀ, ਸੰਘਰਸ਼ ਵਧੇਗਾ। ਇਹ ਕਿਹੜੀ ਵਾਲੀ ਦਿਸ਼ਾ ਹੁੰਦੀ ਹੈ? ਇਹ ਉਹ ਦਿਸ਼ਾ ਹੁੰਦੀ ਆ ਸਾਊਥ ਵੈਸਟ ਤੋਂ ਲੈ ਕੇ ਸਾਊਥ ਦੇ ਵਿਚਕਾਰ ਵਾਲੀ ਜਗ੍ਹਾ, ਮਤਲਬ ਦੱਖਣ ਪੱਛਮ ਤੋਂ ਲੈ ਕੇ ਦੱਖਣ ਦੇ ਵਿਚਕਾਰਲੀ ਵਾਲੀ ਜਗ੍ਹਾ। ਜੇਕਰ ਗਲਤੀ ਨਾਲ ਵੀ ਤੁਹਾਡੀ ਇਸ ਦਿਸ਼ਾ ਦੇ ਵਿੱਚ ਤੁਹਾਡਾ ਬੈੱਡਰੂਮ ਜਾਂ ਮੈਡੀਟੇਸ਼ਨ ਵਾਲਾ ਸਥਾਨ ਹੋ ਗਿਆ ਤਾਂ ਤੁਹਾਡੀ ਸਾਰੀ ਮਿਹਨਤ ਖੂਹ 'ਚ ਜਾਣ ਵਾਲੀ ਹੈ। ਨੰਬਰ ਦੋ, ਕਈ ਲੋਕ ਨਾ ਸਾਊਥ ਫੇਸਿੰਗ, ਜਿਸ ਘਰ ਦਾ ਦਰਵਾਜ਼ਾ ਦੱਖਣ ਵਾਲੇ ਪਾਸੇ ਹੁੰਦਾ, ਘਰ ਲੈਣ ਤੋਂ ਕਤਰਾਉਂਦੇ ਹੈਗੇ ਆ। ਉਹ ਆਪਣੀ ਜਗ੍ਹਾ ਤੇ ਸਹੀ ਵੀ ਹੈ। ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਮੰਗਲ ਜਾਂ ਰਾਹੂ ਦੀ ਦਿਸ਼ਾ ਖਰਾਬ ਹੁੰਦੀ ਹੈ, ਉਹਨਾਂ ਨੂੰ ਸਾਊਥ ਫੇਸਿੰਗ ਜਿਹੜਾ ਹੈਗਾ ਬਹੁਤ ਸਾਰੀਆਂ ਪ੍ਰੋਬਲਮ ਖੜੀਆਂ ਕਰਦਾ ਹੈ। ਘਰ ਪੱਖੋਂ, ਪਤੀ ਪਤਨੀ ਪੱਖੋਂ, ਬੱਚਿਆਂ ਪੱਖੋਂ, ਪੈਸਿਆਂ ਵੱਲੋਂ ਦਿੱਕਤਾਂ ਆ ਸਕਦੀਆਂ ਹੈਗੀਆਂ, ਅਪ ਤੁਹਾਡੀ ਹੈਲਥ ਪੱਖੋਂ ਦਿੱਕਤਾਂ ਆ ਸਕਦੀਆਂ ਹੈਗੀਆਂ, ਹੋਰ ਪਤਾ ਨਹੀਂ ਤੁਹਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਜੇਕਰ ਤੁਸੀਂ ਸਾਊਥ ਫੇਸਿੰਗ 'ਚ ਰਹਿ ਰਹੇ ਆ, ਤੁਸੀਂ ਹੁਣ ਘਰ ਦਾ ਜੋ ਮੇਨ ਦਰਵਾਜ਼ਾ ਫੇਸ ਬਦਲ ਤਾਂ ਨਹੀਂ ਸਕਦੇ, ਤੁਸੀਂ ਕੀ ਕਰ ਸਕਦੇ ਹੋ? ਤਾਂ ਤੁਸੀਂ ਕੀ ਕਰਨਾ ਹੈਗਾ, ਜਾਂ ਤੁਸੀਂ ਘਰ ਖਰੀਦਣਾ ਚਾਹੁੰਦੇ ਹੋ, ਉਹ ਸਾਊਥ ਫੇਸਿੰਗ ਆ, ਤੁਹਾਡੀ ਮਜਬੂਰੀ ਹੈ, ਜਾਂ ਤੁਹਾਡਾ ਆਲਾ ਦੁਆਲਾ ਚੰਗਾ ਹੈਗਾ, ਤੁਹਾਨੂੰ ਜਿਹੜਾ ਵੀ ਘਰ ਹੈਗਾ ਸਹੀ ਪੈਸੇ 'ਚ ਮਿਲ ਰਿਹਾ, ਤਾਂ ਤੁਸੀਂ ਕੀ ਕਰਨਾ ਹੈ? ਤੁਹਾਨੂੰ ਚਾਹੀਦਾ ਜੋ ਵੀ ਸਾਊਥ ਫੇਸਿੰਗ ਤੁਹਾਡਾ ਘਰ ਆ ਜਾਂ ਤੁਸੀਂ ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਖਰੀਦ ਲਈ ਜਾਵੇ ਬਸ। ਹੁਣ ਤੁਸੀਂ ਕਰਨਾ ਕੀ ਹੈਗਾ, ਜੋ ਵੀ ਤੁਹਾਡੇ ਮਕਾਨ ਦਾ ਮੇਨ ਦਹਲੀਜ਼ ਆ, ਤੁਹਾਡੇ ਦਰਵਾਜ਼ੇ ਦੀ ਮੇਨ ਦਹਲੀਜ਼ ਆ, ਉਸ ਦਹਲੀਜ਼ ਦੇ ਉੱਪਰ ਚਾਂਦੀ ਦੀ ਪੱਤਰੀ ਦਬਾ ਦਿੱਤੀ ਜਾਵੇ, ਸੀਮੈਂਟ ਵਗੈਰਾ ਲਗਾ ਕੇ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਸਾਊਥ ਫੇਸਿੰਗ ਦਾ ਬੁਰਾ ਪ੍ਰਭਾਵ ਖਤਮ ਹੋ ਜਾਵੇਗਾ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।